ਜੰਗ ਦਾ ਰੌਲਾ ਪਿਆ ਤਾਂ ਲੋਕਾਂ ਨੇ ਆਪਣੇ ਸਕੂਟਰ ਕਨਵੈਂਸ ਤੇ ਗੱਡੀਆਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ। ਆ ਤਸਵੀਰਾਂ ਵੇਖੋ, ਕਿਵੇਂ ਲੋਕਾਂ ਦੀ ਸਪੀਡ ਵੱਧਦੀ ਗਈ। ਸ਼ਾਮ ਦਾ ਵੇਲਾ ਹੁੰਦਾ ਗਿਆ, ਬਲੈਕ ਆਊਟ ਹੋਣ ਦਾ ਟਾਈਮ ਆ ਗਿਆ ਤੇ ਗੱਡੀਆਂ ਦੀ ਸਪੀਡ ਵੱਧ ਗਈ। ਇੱਥੇ ਵੇਖ ਕੇ ਇੱਕ ਹੈਰਾਨੀ ਵਾਲੀ ਗੱਲ ਸਾਹਮਣੇ ਆਈ ਕਿ ਜੰਗ ਜੇ ਲੱਗ ਜਾਂਦੀ, ਆ ਜੋ ਰਸਤੇ ਬਣੇ ਨੇ, ਆ ਜੋ ਪੁਲ ਬਣੇ ਨੇ, ਆ ਜੋ ਸੁਵਿਧਾਵਾਂ ਬਣੀਆਂ ਨੇ, ਇਹ ਖਤਮ ਹੋ ਜਾਣੀਆਂ ਸੀ। ਮੰਤਰੀਆਂ ਦੇ ਜਹਾਜ਼ ਚੱਲਣੇ ਸੀ, ਉਹਨਾਂ ਦੇ ਜਹਾਜ਼ ਉੱਤੇ ਉੱਤੇ ਲੰਘ ਜਾਣੇ ਸੀ, ਲੇਕਿਨ ਆਹ ਲੋਕਾਂ ਦੀ, ਆਮ ਲੋਕਾਂ ਦੀ ਆਵਾਜਾਈ ਪ੍ਰਭਾਵਿਤ ਹੋ ਜਾਣੀ ਸੀ। ਹੁਣ ਵੇਖੋ, ਜਦੋਂ ਬਲੈਕ ਆਊਟ ਹੋਇਆ ਸੀ, ਇਹ ਪਿਛਲੇ ਦਿਨਾਂ ਦੀਆਂ ਤਸਵੀਰਾਂ ਨੇ, ਜਦੋਂ ਬਲੈਕ ਆਊਟ ਹੋਇਆ ਸੀ ਤਾਂ ਸ਼ਾਮ ਸਾਢੇ ਛੇ ਸੱਤ ਵਜੇ ਨਾਲ ਲੋਕ ਆਪਣੇ ਘਰਾਂ ਨੂੰ ਨਿਕਲ ਪਏ। ਬਹੁਤ ਸਾਰੀਆਂ ਗੱਡੀਆਂ ਟਾਪੋ ਟਾਪ। ਨਹੀਂ ਤਾਂ ਜਿੰਨਾ ਸਮਾਂ ਇਹ ਪੁਲ ਨਹੀਂ ਸੀ ਬਣਿਆ, ਓਨਾ ਸਮਾਂ ਲੋਕ ਜੰਗ ਤੋਂ ਵੀ ਮਾੜੇ ਹਾਲਾਤਾਂ ਵਿੱਚ ਟਾਈਮ ਕੱਢਦੇ ਸੀ। ਬਹੁਤ ਮੰਦੀ ਹਾਲਾਤ ਹੋਈ ਲੋਕਾਂ ਦੀ, ਆਵਾਜਾਈ ਭਟਕ ਗਈ, ਲੋਕਾਂ ਦਾ ਟਾਈਮ ਖਰਾਬ ਹੋ ਗਿਆ। ਤਾਂ ਹੁਣ ਦੱਸ ਦਈਏ ਕਿ ਪੁਲ ਬਣਿਆ, ਲੋਕਾਂ ਨੇ ਸੁਵਿਧਾ ਲਈ ਆ, ਲੇਕਿਨ ਬਹੁਤ ਸਾਰੇ ਲੋਕ ਇਹ ਮੰਗਦੇ ਸੀ ਕਿ ਜਿਵੇਂ ਪਾਕਿਸਤਾਨ ਅੱਤਵਾਦ ਫੈਲਾ ਰਿਹਾ ਤਾਂ ਉਸ ਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਤਾਂ ਸਰਕਾਰਾਂ ਦੇ ਫੈਸਲੇ ਕੀ ਆਉਂਦੇ? ਸਰਕਾਰਾਂ ਨੇ ਇੱਕ ਦੋ ਵਾਰ ਅਲਰਟ ਕਰ ਦਿੱਤਾ ਕਿ ਇਹ ਫ- ਜੰਗ ਜਿਹੜੀ ਆ, ਇਸ ਤੋਂ ਬਿਨਾ ਹੁਣ ਹੱਲ ਕੋਈ ਨਹੀਂ, ਲੇਕਿਨ ਲੋਕਾਂ ਨੂੰ ਬਲੈਕ ਆਊਟ ਕਰਨ ਵਾਸਤੇ ਵੀ ਅਪੀਲ ਕੀਤੀ ਗਈ। ਸਰਕਾਰਾਂ ਵੱਲੋਂ ਲਾਈਟਾਂ ਬੰਦ ਕੀਤੀਆਂ ਗਈਆਂ ਔਰ ਆਵਾਜ਼ ਜਿਹੜੀ ਆ ਉਹ ਲੋਕਾਂ ਦੇ ਕੰਨਾਂ ਵਿੱਚ ਗੂੰਜਣ ਲੱਗ ਗਈ। ਜਿਵੇਂ ਤੁਸੀਂ ਵੇਖਿਆ ਕਿ ਬਹੁਤ ਸਾਰੇ ਜਿਵੇਂ ਵੀ ਡਰੋਨ ਆਉਂਦੇ ਸੀ ਔਰ ਡਰੋਨਾਂ ਨੂੰ ਜਿਵੇਂ ਵੀ ਨਸ਼ਟ ਕੀਤਾ ਜਾਂਦਾ ਸੀ ਤਾਂ ਆਵਾਜ਼ ਲੋਕਾਂ ਦੇ ਕੰਨਾਂ 'ਚ ਆਉਂਦੀ ਸੀ। ਖਤਰਾ ਤਾਂ ਇੱਕ ਵਾਰ ਬਣ ਗਿਆ, ਲੇਕਿਨ ਉਹ ਖਤਰੇ ਨੂੰ ਟਾਲਣ ਵਾਸਤੇ ਸਾਡੀ ਫੌਜ ਨੇ ਬਹੁਤ ਵਧੀਆ ਭੂਮਿਕਾ ਨਿਭਾਈ, ਬਹੁਤ ਵਧੀਆ ਸਟੈਂਡ ਲਿਆ, ਤਾਂ ਸਾਡੇ ਸਰਕਾਰ ਨੇ ਉਹਨਾਂ ਦਾ ਸਾਥ ਬਹੁਤ ਦਿੱਤਾ ਔਰ ਫੌਜ ਦਾ ਅਸੀਂ ਧੰਨਵਾਦ ਕਰਦੇ ਹਾਂ। ਤਾਂ ਫਿਰ ਦੁਬਾਰਾ ਗੱਲ ਆਪਣੀ ਤੇ ਆਉਂਦੇ ਹਾਂ, ਚਰਚਾ ਆਪਣੀ ਗੱਲ ਤੇ ਕਰਦੇ ਕਿ ਆ ਜੋ ਪੁਲ ਬਣੇ ਨੇ, ਆ ਜੋ ਸੁਵਿਧਾਵਾਂ ਬਣੀਆਂ ਨੇ, ਇਹ ਜੇ ਜੰਗ ਲੱਗ ਜਾਂਦੀ ਕੀ ਇਹਦਾ ਨੁਕਸਾਨ ਨਹੀਂ ਸੀ ਹੋਣਾ? ਜੇ ਜੰਗ ਲੱਗ ਜਾਂਦੀ ਤੇ ਕੀ ਇਹ ਆਵਾਜਾਈ ਪ੍ਰਭਾਵਿਤ ਨਹੀਂ ਸੀ ਹੋਣੀ? ਜੇ ਜੰਗ ਲੱਗ ਜਾਂਦੀ ਤਾਂ ਕੀ ਤੁਸੀਂ ਸੁਖਾਲੇ ਰਹਿਣਾ ਸੀ? ਇਸ ਕਰਕੇ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਜੋ ਅੱਤਵਾਦ ਦੇ ਕੁਝ ਸਰਗਣੇ ਗਰੁੱਪ ਜਾਂ ਦੋ ਚਾਰ ਬੰਦੇ ਜਾਂ ਦਸ ਬੰਦੇ ਸਾਡੇ ਦੇਸ਼ ਦੇ ਵਿੱਚ ਐਂਟਰ ਹੁੰਦੇ ਆ, ਉਸ ਨੂੰ ਪਹਿਲਾਂ ਕਿਉਂ ਨਹੀਂ ਫੜਿਆ ਜਾਂਦਾ? ਉਸ ਨੂੰ ਫੜ ਲੈਣ ਤਾਂ ਆਹ ਜਿਹੜੀਆਂ ਨੌਬਤਾਂ ਆਉਂਦੀਆਂ ਨੇ, ਆਹ ਜੋ ਮੁਸ਼ਕਲਾਂ ਦਾ ਟਾਈਮ ਆਉਂਦਾ, ਇਹ ਨਾ ਆਵੇ, ਕਿਉਂਕਿ ਲੋਕਾਂ ਵਾਸਤੇ ਪਰੇਸ਼ਾਨੀ ਬਣ ਜਾਂਦੀ ਆ ਔਰ ਦੋ ਚਾਰ ਬੰਦੇ ਆ ਕੇ ਸਾਰੇ ਦੇਸ਼ ਦੇ ਵਿੱਚ ਤੜਫੱਲੀ ਮਚਾ ਜਾਂਦੇ ਆ। ਤਾਂ ਇਸ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣੇ ਘਰਾਂ ਵਿੱਚ, ਆਪਣੀਆਂ ਹਵੇਲੀਆਂ 'ਚ, ਆਪਣੀਆਂ ਦੁਕਾਨਾਂ ਵਿੱਚ ਸੀਸੀਟੀਵੀ ਕੈਮਰੇ ਜ਼ਰੂਰ ਲਗਾਓ।